ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦੇ ਪੰਜ ਵੱਜ ਚੁੱਕੇ ਨੇਗੇ। ਆਪਣੇ ਬਹੁਤ ਸਾਰੇ ਕੰਮ ਕਰ ਲਏ ਨੇਗੇ, ਬਹੁਤ ਸਾਰੇ ਰਹਿੰਦੇ ਨੇਗੇ, ਕਿਉਂਕਿ ਆਪਣੇ ਅੱਜ ਪ੍ਰਭਾਤ ਫੇਰੀ ਦਾ ਦੂਸਰਾ ਦਿਨ ਹੈਗਾ। ਤੇ ਧਾਰਾਂ ਧੂਰਾਂ ਚੋ ਲਈਆਂ, ਚੋ ਕੇ ਰੱਖ ਦਿੱਤੀਆਂ ਸੀਗੀਆਂ, ਫਿਰ ਨਹਾਉਣ ਵਗ ਗਈ ਤੇ ਨਹਾ ਕੇ ਹੁਣ ਮੈंने ਦੁੱਧ ਸਾਂਭਤਾ, ਜਿਹੜਾ ਘਰੇ ਰੱਖਣਾ ਸੀ ਘਰੇ ਰੱਖਤਾ, ਜਿਹੜਾ ਡੈਰੀ ਚ ਪਾਉਣਾ ਸੀ ਡੈਰੀ ਚ ਪਾ ਲਿਆ। ਚਾਹ ਧਰੀ ਹੋਈ ਹੈ ਹੁਣ, ਹਾਂ ਚਾਹ ਧਰੀ ਹੋਈ ਹੈਗੀ। ਤੇ ਚਾਹ ਤੋਂ ਬਾਅਦ ਬਸ ਚਾਹ ਪੀ ਕੇ ਮੱਥਾ ਟੇਕ ਲਾਂਗੇ, ਮੱਥਾ ਟੇਕ ਲਾਂਗੇ ਚਾਹ ਪੀ ਕੇ। ਆਹ ਰਾਤ ਵਾਲਾ ਦੁੱਧ ਹੈ, ਪਹਿਲਾਂ ਵਰਤ ਲਾਂਗੇ। ਬੇਹਾ ਸੱਜਰਾ ਦੁੱਧ ਅੱਡੋ ਅੱਡ ਹਨਾ ਰੱਖਣਾ ਪੈਂਦਾ, ਜੇ ਫਿਰ ਬੇਹਾ ਰਹੇ ਨਾ ਫਿਰ ਉਹ ਖੱਟਾ ਹੋ ਜਾਂਦਾ। ਆਪਣੇ ਬਾਰਾਂ ਸਾਢੇ ਪੰਜ ਵਜੇ ਆਊ ਪ੍ਰਭਾਤ ਫੇਰੀ, ਉਦੋਂ ਨੂੰ ਬਸ ਆਪਾਂ ਆਟਾ ਗੁੰਨ ਲਾਂਗੇ। ਚਾਹ ਬਣ ਗਈ ਹੈ, ਜੱਗ ਧੋ ਕੇ ਜੱਗ 'ਚ ਕੱਢ ਦੇਣੇ ਚਾਹ। ਪਾ ਨਾ ਥੋੜੀ ਚਾਹ।
ਪਾ ਦੇ।
ਉੱਠੇ ਅਸੀਂ ਪੌਣੇ ਚਾਰ ਵਜੇ ਦੀ, ਮੈਂ ਚਾਹ ਹੁਣ ਬਣਾਈ ਆ ਪੰਜ ਵਜੇ, ਸਵਾ ਪੰਜ ਹੀ ਹੋ ਗਏ ਹੋਣਗੇ। ਬਸ ਪ੍ਰਭਾਤ ਫੇਰੀ ਵੀ ਆਉਣ ਵਾਲੀ ਆ।
ਸਾਢੇ ਪੰਜ ਹੋ ਗਏ।
ਸਾਢੇ ਪੰਜ ਹੋ ਗਏ ਬਸ, ਕੱਲ ਤਾਂ ਸਾਢੇ ਪੰਜ ਵਜੇ ਆ ਗਈ ਸੀ ਆਪਣੇ ਬਾਰਾਂ ਚ। ਬਸ ਫਿਰ ਮੈਂ ਆਟਾ ਫੇਰ ਗੁੰਨੂੰਗੀ ਮੱਥਾ ਟੇਕ ਕੇ।
ਅਠਾਈ ਮਿੰਟ ਹੋ ਗਏ।
ਆਟਾ ਆਪਾਂ ਫੇਰ ਗੁੰਨਾਂਗੇ ਮੱਥਾ ਟੇਕ ਕੇ। ਸਾਡੇ ਤਾਂ ਪਸ਼ੂਆਂ ਤੇ ਗ੍ਰਹਿ ਡਿੱਗਿਆ ਪਿਆ, ਮੱਝ ਹੀ ਨੀ ਲੋਟ ਆਉਂਦੀ, ਪਤਾ ਨੀ ਕੀ ਗੱਲ ਹੈ ਕੀ ਨਾ। ਚਲੋ ਜੀ ਆਪਾਂ ਚਾਹ ਪੀ ਲਓ ਜੀ, ਆਪਾਂ ਭਾਂਡੇ ਮਾਂਜਦੇ ਹਾਂ। ਪ੍ਰਭਾਤ ਫੇਰੀ ਸਾਰੇ ਪਿੰਡ ਚ ਆ ਕੇ ਗੁਰਦੁਆਰਾ ਸਾਹਿਬ ਆ ਗਏ। ਮਨ ਜੋਰੀ ਹੁਣ ਭਾਂਡੇ ਮਾਂਜ ਕੇ ਸੁਖਮਨ ਹੋਰਾਂ ਨੇ ਸਿਰ ਵਾਹ ਤੇ, ਹੁਣ ਭਾਂਡੇ ਮਾਂਜ ਕੇ ਇਹਨਾਂ ਦੀ ਰੋਟੀ ਬਣਾ ਕੇ ਫੇਰ ਝਾੜੂ ਚੁੱਕੂ, ਝਾੜੂ ਲਾ ਕੇ ਸਾਰੇ ਫੇਰ ਖੇਤ ਵਾਲਿਆਂ ਦੀ ਰੋਟੀ ਪਕਾਊਂ, ਆਪਦੀ ਰੋਟੀ ਪਕਾਊਂ, ਖੇਤ ਜਾਊ ਰੋਟੀ। ਭਾਂਡੇ ਆਪਾਂ ਧੋ ਲਏ ਨੇ, ਹੁਣ ਬਸ ਮਾਂਜ ਮਾਂਜ ਕੇ ਧਰ ਦਾਂਗੇ। ਬਾਲਟੀ ਧੋ ਲਈ, ਭਾਂਡੇ ਧੋ ਲਏ। ਜਦੋਂ ਆਪਾਂ ਸੁਨੇਹਾ ਉੱਠਦੇ ਨਾ, ਬਹੁਤ ਸਾਰੇ ਕੰਮ ਨਿਬੜ ਜਾਂਦੇ ਨੇ, ਨਹਾਉਣ ਦਾ ਕੰਮ ਨਿਬੜ ਜਾਂਦਾ ਹੈ। ਹੁਣ ਤਾਂ ਹਨਾ ਕੇਰਾਂ ਨਹਾਤੇ ਸਰ ਜਾਂਦਾ, ਗਰਮੀ 'ਚ ਆਪਾਂ ਨੂੰ ਕੈ ਕੈ ਵਾਰੀ ਨਹਾਉਣਾ ਪੈਂਦਾ। ਤੇ ਹੋਰ ਨਿੱਕੇ ਮੋਟੇ ਕੰਮ ਜੇ ਝਾੜੂ ਰਹਿ ਜਾਂਦਾ, ਉਹ ਦਿਨ ਚੜੇ ਲੱਗ ਜਾਂਦਾ। ਮੇਥੇ ਵਾਲੇ ਪਰੌਂਠੇ ਨੇ ਅੱਜ ਵੀ ਖਾ ਲੂੰਗੀ ਰੋਟੀ ਕਿ ਸਬਜ਼ੀ ਨਾਲ ਖਾਣੀ ਹੈ? ਸਿੰਪਲ ਰੋਟੀ। ਮੇਥੇ ਵਾਲਾ ਥੋੜਾ ਜਿਹਾ ਆਟਾ ਢਿੱਲਾ ਹੋ ਗਿਆ, ਮੇਥੇ ਵਾਲਾ ਰੋਟੀ ਵਿੰਗੀ ਹੋ ਗਈ, ਵਿੰਗੀ ਕਿਹੜਾ ਢਿੱਡ ਚ ਚੁਗਦੀ ਹੈ। ਚੱਲ ਜਦੋਂ ਆਟਾ ਵੀ ਢਿੱਲਾ ਹੋ ਜਾਏ ਨਾ ਥੋੜੀ ਜਿਹੀ, ਸ਼ੇਪ ਜਿਹੀ ਨਹੀਂ ਆਉਂਦੀ ਰੋਟੀ ਦੀ। ਸੁਖਮਨ ਦਾ ਕਹਾਣਾ ਹਾਂ, ਜਿੱਥੇ ਘਿਓ ਵੱਧ ਗਿਆ ਤੇ ਰੜ ਗਈ। ਖਾਣੀ ਗੁਰਮਨ? ਖਾ ਲਈ, ਆਹ ਖਾ ਲਈ ਵਿੰਗੀ ਜੀ, ਘਰੇ ਖਾ ਲਈ, ਵਿੰਗੀ ਹੋ ਗਈ। ਚਲੋ ਜੀ ਆਪਾਂ ਰੋਟੀ ਬਣਾਉਣੇ ਆਂਗੇ। ਤੇ ਤੂੰ ਵੀ ਖਾ ਲੈ ਪੁੱਤ ਇੱਕ ਅੱਧੀ। ਬਣ ਗਈ ਰੋਟੀ? ਹਾਂ, ਬਣੀ ਪਈ।
ਸੁਖਮਨ ਪਾਇਆ ਉਹ ਪਾ ਰਹੀ ਹੈ, ਮੇਰਾ ਝਾੜੂ ਝੂੜੂ ਰਹਿੰਦਾ ਲਾਉਣ ਵਾਲਾ।
ਅੱਜ ਦਸਵੀਂ ਆ।
ਕੱਲ ਨੂੰ ਆ ਸ਼ਾਇਦ, ਕੱਜ ਅੱਜ ਹੋ, ਸੱਚ ਅੱਜ ਆ। ਅੱਜ ਤਾਂ ਆ ਚਾਚਾ ਦਸਵੀਂ ਤੇ ਜਾਂਦਾ, ਹੁਣ ਆਪਾਂ ਰੋਜ਼ ਇਸ ਨੂੰ ਨਾ ਫੜਾਤਾ ਹਨਾ ਮੱਝ ਦਾ। ਇਹ ਵਾਹਿਗੁਰੂ, ਆਉਂਦੀ ਦਸਵੀਂ ਨੂੰ ਅਸੀਂ ਜਾਵਾਂਗੇ, ਇਕੱਠ ਵਾਲੀ ਹੋਊ ਆਉਂਦੀ ਦਸਵੀਂ। ਸਾਡੀ ਮੱਝ ਠੀਕ ਹੋ ਜੇ ਉਦੋਂ, ਨਹੀਂ ਇਕੱਠੇ ਹੀ ਫੜਾ ਦਾਂਗੇ ਬੋਝ। ਜੋਗੀ ਪੀਰੀ ਵੀ ਨਹੀਂ ਜਾਇਆ।
ਲੈ ਗੁਰਮੰਦਰ, ਟਿਫਨ ਵੀ ਆ ਪਿਆ।
ਵਾਹਿਗੁਰੂ। ਅਖੰਡ ਪਾਠ ਅਰਦਾਸ ਹੋਊ ਕੱਲ ਨੂੰ, ਪਰਸੋਂ ਨੂੰ ਹੋਊ, ਤਿੰਨ ਤਰੀਕ ਨੂੰ। ਅੱਜ ਇੱਕ ਆ ਹਨਾ, ਤਿੰਨ ਤਰੀਕ ਨੂੰ ਹੋਊ।
ਗੁਰਪੁਰਬ ਦਾ।
ਹਾਂ, ਪੰਜ ਨੂੰ ਭੋਗ ਪਾਏ ਜਾਣਗੇ, ਨਹੀਂ ਤਾਂ ਪ੍ਰਭਾਤ ਫੇਰੀ ਦੇ ਭੋਗ ਪਾਏ ਜਾਣਗੇ ਨਾ ਉਹਦੇ। ਹਾਂ, ਅਖੰਡ ਪਾਠ ਸਾਹਿਬ ਜੀ ਦੇ। ਉਹ ਟੁੱਟ ਗਈ ਪੋਲੀਆਂ ਵਾਲੀਆਂ। ਚਲੋ ਜੀ, ਆਪਾਂ ਫੇਰ ਮਿਲੇ।
ਚਾਹ ਪਕੌੜੇ ਦੇ ਲੰਗਰ ਆ ਕੱਲ ਨੂੰ।
ਲਿਓ ਲਿਓ। ਆਥਣੇ ਤਾਂ ਮਰ ਕੇ ਡਿੱਗਦੀਆਂ ਨੇ ਪਾਣੀ ਤੇ ਹਜੇ ਘੁੱਟ ਨਹੀਂ ਭਰਦੀ
ਮਾੜਾ ਮੋਟਾ ਤਾਂ ਮੂੰਹ ਮਾਰਿਆ ਹੋਊ ਅੱਖਾਂ ਨੂੰ, ਕਿ ਮਾਰਿਆ ਨਹੀਂ?
ਹੈ।
ਮਾੜਾ ਮੋਟਾ ਤਾਂ ਮੂੰਹ ਮਾਰਿਆ ਹੋਊ ਅੱਖਾਂ ਨੂੰ।
ਮਾੜਾ ਮੋਟਾ ਜੀ ਮੂੰਹ ਮਾਰਿਆ ਬਸ। ਕਿਰੋ ਪਾਉ ਡਾਕਟਰ
ਕਹਿੰਦਾ ਆਉਣਾ।
ਡਾਕਟਰ ਆਉਂਦੇ ਨੂੰ ਆ ਬੰਨੀਆਂ ਜਾਣ ਹੋਲੇ ਤੇ ਮੀਮੀ।
ਅੱਜ ਸਰਦਾਰ ਸਾਹਿਬ ਨਹੀਂ ਆਇਆ ਹਜੇ।
ਹਾਏ।
ਉਹ ਅੱਜ ਉਹ ਵੀ ਨਹੀਂ ਆਇਆ ਹਜੇ।
ਹਾਂ ਜੀ, ਪ੍ਰਭਾਤ ਫੇਰੀ ਲੇਟ ਸੀ। ਮੈਂ ਚਾਰ ਚੂਰ ਪੱਟ ਜੂ ਆਪਣਾ।
ਪੱਟਤਾ।
ਪੱਟਦਾ।
ਹੂੰ।
ਹਜੇ ਮੇਰਾ ਸਾਰਾ ਝਾੜੂ ਲਾਉਣ ਵਾਲਾ ਪਿਆ ਜੀ, ਤੇ ਮੈਨੂੰ ਆਇਆ ਵੀ ਡਾਕਟਰ ਆਉਂਦੇ ਨੇ, ਮੱਝਾਂ ਬੰਨ੍ਹਦਾ, ਫਿਰ ਗਾਹ ਪਾਉਣਗੇ ਉਧਰੋਂ ਟਰੈਕਟਰਾਂ ਵਾਲੇ ਸਵੇਰੇ, ਫਿਰ ਸੰਦ ਲੈਣ ਕੋਈ ਲੈ ਪਾਉਣ ਵਾਗੇ, ਕੋਈ ਆ ਗਿਆ ਪਾਉਣ ਨੂੰ।
ਉਹ ਟਰੈਕਟਰ ਉਹ ਆਰ ਕੇ ਬਾਹਰ ਚ ਖੜਾਇਆ ਮੈਂ ਕੱਢ ਕੇ।
ਹੈ।
ਬਾਹਰ ਚ ਖੜਾਇਆ ਕੱਢ ਕੇ, ਪੰਜ ਛੇ ਬੋਰੀਆਂ ਉਹ ਚ ਡੀਏਪੀ ਦੇ ਪਈਆਂ ਨੇ। ਡੀਏਪੀ ਮਿਲਦਾ ਨਹੀਂ ਕਿਤੇ, ਕੋਈ ਲਾਹ ਕੇ ਲੈ ਜੇ।
ਕੋਈ ਲਾਹ ਨਾ ਲੈ ਜੇ।
ਗੱਲ ਕਰ, ਜਾਲੀ ਵੱਡੀ ਆ, ਨਿਕਲਦਾ ਤਾਂ ਹੈ ਨਹੀਂ ਡਾਲਾ ਖੋਲੇ ਬਿਨਾ। ਵਿੱਚ ਲੱਗਿਆ ਹੋਇਆ ਟਰਾਲੀ।
ਤੇ ਹਜੇ ਚਾਰ ਝਾੜੂ ਲਾਉਣ ਵਾਲਾ ਪਿਆ ਸਾਰੇ, ਨਾਲੇ ਖੇਤ ਰੋਟੀ ਜਾਊਗੀ, ਮਹਾ ਮਾਸੀ ਆਊਗੀ ਗੋਹਾ ਸਿੱਟਣ, ਉਹਨੂੰ
ਡੀਏਪੀ ਵਾਲੇ ਡੀਏਪੀ ਕਰਦੇ ਫਿਰਦੇ ਨੇ, ਮੈਂ ਪੰਜ ਛੇ ਕੱਟੇ ਪਏ ਨੇ ਟਰਾਲੀ ਚ ਡੀਏਪੀ ਦੇ।
ਕਿਤੇ ਲਾਹ ਕੇ ਲੈ ਜੇ।
ਹੋਰ ਹੁਣ।
ਕੋਈ ਆ ਜਾ, ਪਾਣੀ ਤਾਂ ਪੀਂਦੀ ਨਹੀਂ ਇਹ ਜਿਵੇਂ।
ਆਹ ਕੱਟੇ ਨੂੰ ਕੀ ਹੋ ਗਿਆ? ਕੋਈ ਫੋੜਾ ਆਇਆ ਉਹਦੇ।
ਹੈ? ਕਿੱਥੇ?
ਉਹ ਥੱਲੇ ਗੁੰਮਾ ਆ।
ਉਹੀ ਨਰੋਆ ਕਰਕੇ।
ਫਿਰ ਡਾਕਟਰ ਆਊ, ਦਿਖਾ ਦੂੰਗੀ ਤੁਹਾਨੂੰ ਤੁਹਾਨੂੰ ਨਾ
ਹਾਂ।
ਦਿਖਾ ਦੀ ਡਾਕਟਰ ਆਊ। ਇਹ ਕਿਹੜਾ ਕਿਸੇ ਕੱਟਰੂ ਕੋਲ ਬੰਨਿਆ ਵੀ ਉਹਨੇ ਕੁਝ ਕੁਝ ਦਿੱਤੀ ਫੜ ਕੇ ਤੁਹਾਨੂੰ।
ਬੜਾ ਸੜਿਆ, ਦੁੱਧ ਵੀ ਨਹੀਂ ਪੀ ਸਕਦਾ।
ਆ ਰਿਆ ਸਾਡੀਆਂ ਉਦੋਂ ਚਾਂਬਲੀਆਂ ਹੋਈਆਂ ਨੇ।
ਮੇਰੇ ਉਂਗਲਾਂ ਪਾੜੀਆਂ ਪਈਆਂ ਨੇ ਨੇ।
ਮੈਂ ਕਿਹਾ ਮਾਸੀ ਵਿਚਾਰੀ ਖੜੀ ਰਹੂਗੀ, ਫਿਰ ਉਹ ਗੋਹਾ ਸਿੱਟਣਾ ਆਉਣਾ।
ਮਾਰ ਮਾਰ ਦੰਦ।
ਮੈਂ ਝਾੜੂ ਫੇਰ ਲਾ ਲੂੰਗੀ, ਰੋਟੀ ਤਾਂ ਫਿਰ ਨੌ ਵਜੇ ਖਾਊਂਗੀ।
ਖੁਰਪਿਆਂ ਵਰਗੇ ਤਿੱਖੇ, ਕੋਲੋਂ ਮਰਜ਼ੀ ਪਕਾ ਦੀ। ਚੱਲ।
ਤੇਰਾ ਖੋਆ ਖਾ ਲਿਆ ਦੋਨੇ ਭਾਈਆਂ ਨੇ ਹੁਣ।
ਬਾਲਟੀ ਚ ਕੀ ਹੈ?
ਖੋਆ ਖਾ ਲਿਆ ਤੇਰਾ, ਹੁਣ ਰੋਟੀ ਤਾਂ ਦਸ ਦਸ ਵਜੇ ਖਾਵਾਂਗੇ।
ਗੋਹਾ ਖਾ ਲਿਆ ਕਿ ਖੋਆ?
ਖੋਆ ਖੋਆ।
ਮਾਂ ਕਿਤੇ ਐ ਕਹਿੰਦੇ ਗੋਹਾ ਖਾ ਲਿਆ।
ਗੱਲਾਂ ਦੇਖ ਲੈ, ਖੋਆ ਕਿਹਾ, ਗੋਹਾ ਥੋੜੂ ਕਿਹਾ। ਗੋਹਾ ਹੁਣ ਖਾਂਦੇ ਹੁੰਦੇ ਨੇ।
ਮੈਂ ਕੀ ਆਈ ਕਹੀ ਜਾਂਦੀ ਹੋਵੇ।
ਏ ਹਾਏ, ਗੋਹਾ ਕੀ ਖਾਣ ਵਾਲੀ ਚੀਜ਼ ਹੈ? ਆਏ ਆਏ ਮੈਂ ਤਾਂ ਕਿਹੜਾ ਪਸ਼ੂਆਂ ਤੇ ਲਗਾ ਪਾਈ, ਮੈਂ ਮਾਸੀ ਨੂੰ ਘੰਟਾ ਲੱਗ ਜਾਂਦਾ। ਹਟ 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 ਜਾ। ਹੁਣ ਲਾਵਾਂ ਝਾੜੂ, ਫੇਰ ਹੀ ਲਾਹੂੰ ਰੋਟੀ। ਹੁਣ ਮਾਸੀ ਦਾ ਕੰਮ ਚੱਲਦਾ ਹੋ ਗਿਆ।
ਹੂੰ ਵਰਸ ਲਬੇੜਦੀਆਂ ਕਿ ਸੰਭਰਦੀਆਂ?
ਪੈਰ ਫਿਰ ਅੰਦਰ ਜਾਂਦਾ ਗੋਹਾ।
ਹੂੰ।
ਕਿਵੇਂ ਗਾਹ ਪਾ ਕੇ ਧਰਦੀਆਂ ਸੁਖਮਨ ਹੋਰੀਆਂ, ਕੱਢ ਕੱਢ ਕੇ ਸੌ ਸੂਲ ਜੇ ਆ ਸਾਰੇ। ਹੁਣ ਭੈਣਾਂ ਵੀ ਕਹਿੰਦੀਆਂ ਪੇਟੀ ਤੇ ਗਾਹ ਕੇ ਵੀ ਪਿਆ ਗਾ, ਸਰਦ ਗਰਮੀਆਂ ਵਾਲੇ ਕੱਪੜੇ ਨੇ ਇਹ ਸਾਰੇ ਸਾਹਮਣੇ ਨੇ। ਆਹ ਸੌਲ ਕੱਢੇ ਸੀਗੇ ਪਹਿਲਾਂ, ਉੱਤੇ ਲੈਣ ਨੂੰ ਕੱਢੇ, ਫਿਰ ਕੋਟ ਪਾ ਕੇ ਵਗ ਗਈਆਂ। ਇਹ ਤਾਂ ਨਾ ਕੱਪੜੇ ਉਹ ਕਰਾਂਗੇ ਆਪਾਂ ਆ ਤੋ ਨਾ।
ਹੋਰ।
ਹਜੇ ਮਸ਼ੀਨ 'ਚ ਕੱਪੜੇ ਪਾਉਣੇ ਨੇ ਤੇ ਧੋਣ ਵਾਲੇ ਨੇ। ਇਹ ਗਰਮੀਆਂ ਵਾਲੇ ਕੱਪੜੇ ਪੇਟੀ ਦੇ ਸਾਰੇ ਸਾਂਭਣ ਵਾਲੇ ਨੇ, ਸਾਰੇ ਤਹਿ ਮਾਰ ਕੇ ਧਰੀਆਂ ਪਈਆਂ। ਅੱਜ ਸਾਂਭ ਆ ਲੋਣਾ ਲੂਣਾ ਜੀਆਂ ਵਾਲੇ ਕੱਢ ਲਏ ਕਈ। ਆਹ ਸਕੂਟਰੀ ਦਾ ਟੁੱਟਿਆ ਹੋਇਆ ਨਵਾਂ ਲਵਾ ਲੈਂਦਾ ਇਹ।
ਹੂੰ।
ਜਦੋਂ ਨਾ ਕੋਈ ਚੱਕ ਧਰ ਕਰਨ ਲੱਗ ਜਾਂਦਾ, ਫਿਰ ਮਾੜਾ ਮੋਟਾ ਕੰਮਾਂ ਨੂੰ ਕਵੇਲਾ ਆ ਜਾਂਦਾ। ਫਿਰ ਤੇ ਸੁਨੇਹਾ ਉੱਠਣ ਕਰਕੇ ਲੋਟ ਆ ਜਾਂਦੇ ਨੇ ਕੰਮ। ਆਹ ਜਿਹੜੇ ਦਾਣਾ ਪਿਹਾਇਆ ਬੱਠਲ, ਕਣਕ ਵਾਲੇ ਬੱਠਲ ਵਿੱਚ ਪਾਵਾਂ, ਯਾਦ ਰੱਖੀ, ਭੁੱਲ ਜਾਣਾ ਜੀ ਦਾਣਾ ਪਿਹਾਉਣੇ ਆਗੇ। ਪਤਾ ਨਹੀਂ ਕੀ ਨਜ਼ਰ ਲੱਗੀ ਹੈ, ਜਿੱਦਣ ਫੀਡ ਕਰਾ ਕੇ ਲਿਆਂਦੀ ਉਹਦੀ ਬੋਰੀ ਖੋਲੀ ਹੋਈ ਆ, ਮੈਂ ਖਾਂਦੀ। ਲੋ ਜੀ, ਕੰਮ ਬਾਹਰਲਾ ਵਿਹੜਾ ਸੰਭਰਿਆ ਗਿਆ ਤੇ ਭਾਂਡੇ ਭੁੰਡੇ ਮਾਂਜੇ ਗਏ ਕੇਰਾਂ, ਤੇ ਹੁਣ ਆਪਾਂ ਬਣਾਉਣਾ ਜੀ ਰੋਟੀ। ਰੋਟੀ ਨਹੀਂ ਹਜੇ ਬਣਾਉਣੀ, ਪਹਿਲਾਂ ਮੈਂ ਕੱਪੜੇ ਕੁੱਪੜੇ ਪਾ ਕੇ ਆਉਣੀ ਆ ਮਸ਼ੀਨ ਦੇ ਵਿੱਚ, ਫਿਰ ਇੱਧਰ ਝਾੜੂ ਲਾਉਂਗੀ। ਬੀਬੀ ਕੱਲ੍ਹ ਦੀ ਗਈ ਹੋਈ ਹੈਗੀ ਤੇ ਬੀਬੀ ਦੀ ਨਾ ਕੱਲ੍ਹ ਵਾਲੀ ਵੀਡੀਓ ਦੀ ਇੱਕ ਕਲਿੱਪ ਰਹਿੰਦੀ ਸੀ ਲਾਉਣ ਵਾਲੀ, ਤੇ ਬੀਬੀ ਨਾ ਪ੍ਰੈਸ ਕਰਦੀ ਤੀ, ਤੇ ਉਹ ਦੇਖਾਂਗੇ ਜੇ ਜ਼ਿਆਦਾ ਆ ਗਿਆ ਲਾਵਾਂਗੇ। ਕੱਲ੍ਹ ਗੁਰਮਨ ਪਤਾ ਨਹੀਂ ਕਹਿੰਦੀ ਮੈਨੂੰ ਥਿਆਈ ਨਹੀਂ, ਜਦੋਂ ਮੈਂ ਬਾਅਦ ਚ ਦੇਖਿਆ ਮੈਂ ਹੈਗੀ ਆ ਵਿੱਚ। ਤੇ ਬੀਬੀ ਕੱਲ੍ਹ ਵਗ ਗਈ ਸੀਗੀ, ਤੇ ਬਸ ਹੁਣ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾਉਣੀ ਆਂਗੀ, ਕੱਪੜੇ ਪਾ ਕੇ ਤੇ ਫਿਰ ਇਧਰੋਂ ਸੰਭਰੂੰਗੀ, ਫਿਰ ਰੋਟੀ ਜਾਊ। ਰੋਟੀ ਕੇਰਾਂ ਨਾ ਹੁਣ ਇੱਥੇ ਹੁਣ ਦੋਨੇ ਭਾਈ ਕੇਰਾਂ ਖੋਆ ਖਾ ਹਟੇ, ਉਹ ਘਰੋਂ ਖਾਇਆ, ਉਹ ਕੁਛ ਕੋ ਕੇਰਾਂ ਇਹਨਾਂ ਨੇ ਖਾ ਲਿਆ, ਜਾਂਦੇ ਹੋਏ ਚਾਹ ਪੀ ਕੇ ਚਾਹ ਨਾਲ ਖੋਆ ਫੇਰ ਖਾ ਜਾਣਗੇ। ਫਿਰ ਰੋਟੀ ਦਸ ਵਜੇ ਖਾਂਦੇ ਨੇ, ਕਹਿੰਦੇ ਸਾਨੂੰ ਰੋਟੀ ਲੇਟ ਭੇਜਿਆ ਕਰੋ, ਫਿਰ ਉਦੋਂ ਮੈਂ ਸਾਰੇ ਕੰਮ ਕਰ ਲੂੰਗੀ। ਤੇ ਸਰਦਾਰ ਜੀ ਕਹਿੰਦੇ ਮੈਨੂੰ ਫੋਨ ਕਰ ਦਿਓ ਜਦੋਂ ਰੋਟੀ ਬਣ ਗਈ, ਮੈਂ ਆਪੇ ਲੈ ਜੂ, ਚਾਹੇ ਪਾਪਾ ਜੀ ਫੜਾ ਆਉਣ ਚਾਹੇ ਸਰਦਾਰ ਜੀ ਫੜ ਲੈ ਜਾਣ, ਤੇ ਰੋਟੀ ਲੈ ਜਾਣਗੇ ਖੇਤ। ਤੇ ਬਸ ਨਹਾਉਣ ਧੋਣ ਦਾ ਸਭ ਦਾ ਕੰਮ ਨਿਬੜਿਆ ਹੋਇਆ, ਬੱਚੇ ਸਕੂਲ ਵਗ ਗਏ, ਬਸ ਇੱਕ ਸਫਾਈਆਂ ਰਹਿ ਗਈਆਂ, ਝਾੜੂ ਲਾ ਕੇ ਪੋਚਾ ਲਾਉਣ ਵਾਲਾ, ਤੇ ਇੱਕ ਰੋਟੀ ਬਣਾਉਣ ਵਾਲੀ ਰਹਿ ਗਈ, ਤੇ ਇੱਕ ਕੱਪੜੇ ਧੋਣ ਵਾਲੇ ਰਹਿ ਗਏ। ਇਹੀ ਕੰਮ ਤੇ ਗਿਆਰਾਂ ਬਾਰਾਂ ਵੱਜ ਜਾਣਗੇ। ਤੇ ਮਾਸੀ ਆਊ ਵਿਚਾਰੀ, ਚਾਹ ਪਾਣੀ ਉਹਨੂੰ ਦੇਊਂਗੀ ਹਨਾ, ਤੇ ਚਲੋ ਮਾਸੀ ਵੀ ਹੈਲਪ ਕਰਾ ਜਾਂਦੀ ਆ, ਗੋਹਾ ਸੁੱਟਿਆ ਜਾਂਦੀ ਹੈਗੀ। ਤੇ ਚਲੋ ਜੀ ਆਪਾਂ ਫੇਰ ਮਿਲਦੇ ਆ, ਤੁਹਾਨੂੰ ਦਿਖਾਉਣੇ ਆਂਗੇ ਕਿਸ ਤਰ੍ਹਾਂ ਦੀ ਰਹੂਗੀ ਅੱਜ ਦੀ ਇੱਕ ਤਰੀਕ ਹੈ, ਨਵਾਂ ਮਹੀਨਾ ਚੜ ਗਿਆ ਹੈਗਾ ਤੇ ਵਾਹਿਗੁਰੂ ਇਹ ਮਹੀਨਾ ਸਾਰਿਆਂ ਲਈ ਵਧੀਆ ਹੋਵੇ, ਠੀਕ ਠਾਕ ਹੋਵੇ, ਵਧੀਆ ਬਿਜਾਈ ਹੋ ਜੇ। ਇੱਕ ਭੈਣ ਨੇ ਕਿਹਾ ਸੀ, ਬੱਲੇ ਨੀ ਭੈਣੇ, ਤੁਸੀਂ ਤਾਂ ਹੱਦ ਕਰਤੀ, ਤੁਸੀਂ ਬਿਜਾਈ ਕਰ ਵੀ ਦਿੱਤੀ। ਸਾਡੇ ਤਾਂ ਬਿਜਾਈ ਜੀ ਅੱਧੋਂ ਜ਼ਿਆਦਾ ਹੋ ਗਈ ਹੈ, ਅੱਧੋਂ ਜ਼ਿਆਦਾ ਹੋ ਗਏ। ਜਿਹੜੇ ਹੁਣ ਪਸੇਤੀ ਜੀਰੀ ਸੀ ਲੋਕਾਂ ਦੇ, ਉਹ ਖੜੀ ਹੈਗੀ, ਉਹੀ ਰਹਿ ਗਈ ਤੇ ਸਾਰੀ ਬਿਜਾਈ ਤਕਰੀਬਨ ਹੋ ਗਈ ਹੈਗੀ, ਅੱਧੀ ਅੱਧੇ ਤੋਂ ਜ਼ਿਆਦਾ ਬਿਜਾਈ ਹੋ ਗਈ ਸਾਡੇ। ਤੇ ਸਾਡੇ ਅੱਜ ਬੀਜਣਗੇ, ਅੱਜ ਦਾ ਦਿਨ ਹੋਰ ਬੀਜਣਗੇ, ਤਿੰਨ ਦਿਨ ਹੋ ਗਏ ਬੀਜਦਿਆਂ ਨੂੰ, ਤਕਰੀਬਨ ਅੱਜ ਦਸ ਕਿੱਲੇ ਬੀਜੇ ਜਾਣਗੇ। ਉਦੋਂ ਬਾਅਦ ਦੇ ਵਿੱਚ ਚਾਰ ਕਿੱਲੇ ਆਪਣੇ ਖੜੇ ਨੇਗੇ ਜੀ ਜੀਰੀ ਦੇ, ਤੇ ਫਿਰ ਜਾਣੀ ਕਿ ਅੱਠ ਕੁ ਕਿੱਲੇ ਰਹਿ ਜਾਣਗੇ, ਅਠਾਰਾਂ ਉੱਨੀ ਕੁ ਕਿੱਲੇ ਨੇ, ਨੌ ਕਿੱਲੇ ਰਹਿ ਜਾਣਗੇ। ਨੌ ਕਿੱਲੇ ਉਹ ਬਸ ਸਹਿਜ ਪਾਠ ਦੇ ਭੋਗ ਤੇ ਜਾਣਾ ਆਪਾਂ ਨੇ, ਨੌ ਤਰੀਕ ਦਾ ਭੋਗ ਹੈਗਾ ਤੇ ਉਦਣ ਨੂੰ ਸਾਰੀ ਬੀਜ ਬਿਜਾਈ ਕਰ ਦੇਣਗੇ। ਹਜੇ ਇੱਕ ਦਿਨ ਅਸੀਂ ਸਰਬੀ ਕੋਲੇ ਜਾ ਕੇ ਆਉਣਾ ਹੈਗਾ, ਭੂਆ ਜੀ ਦੀ ਕੁੜੀ ਕੋਲੇ, ਤੇ ਬਸ ਟਾਈਮ ਕੱਢਦੇ ਆ। ਇੱਕ ਸਾਡੀ ਮੱਝ ਹੀ ਬਿਮਾਰ ਹੋਈ ਪਈ ਆ, ਅਸੀਂ ਕੀ ਕਰੀਏ, ਸਾਨੂੰ ਮੱਝ ਨਹੀਂ ਕੁਛ ਕਰਨ ਦੀ, ਹੱਲਣ ਦਿੰਦੀ ਘਰੋਂ ਹਨਾ। ਜਦੋਂ ਘਰੋਂ ਪਸ਼ੂ ਬਿਮਾਰ ਹੋਵੇ, ਦੁੱਧ ਤਾਂ ਚੱਲ ਆਪਾਂ ਨੂੰ ਫੇਰ ਹੀ ਔੜੂ, ਜਦੋਂ ਮੱਝ ਠੀਕ ਹੋਊਗੀ ਦੁੱਧ ਤਾਂ ਫੇਰ ਹੀ ਦਿਓ ਵਿਚਾਰੀ, ਜਦੋਂ ਹੈ ਹੀ ਵੱਧ ਬਿਮਾਰ। ਮਹੀਨਾ ਪਹਿਲਾਂ ਬਿਮਾਰ ਰਹੀ ਹੈ, ਵਿੱਚ ਦੀ ਮਹੀਨਾ ਕੁ ਠੀਕ ਰਹੀ ਸੀ, ਇੰਨਾ ਸੋਹਣਾ ਦੁੱਧ ਦਿੱਤਾ ਸੀ, ਇੰਨਾ ਹੀ ਖੁਰਾਕ ਪਾ ਪਾ ਕੇ ਦੁੱਧ ਚੜਾਈ, ਉਹ ਵੀ ਹੁਣ ਠੀਕ ਆ ਹਨਾ, ਖੁਰਾਕ ਵੀ ਵਧੀਆ ਖਾਂਦੀ ਸੀ। ਹੁਣ ਜੇ ਠੀਕ ਹੋਊ ਫੇਰ ਹੀ ਖਾਊ, ਫੇਰ ਹੀ ਉਹ ਦੁੱਧ ਦੇਊ। ਜੇ ਨੂੰ ਖਾਵੇ ਦੁੱਧ ਖੜ ਕੇ ਠੀਕ ਹੋ ਜੇ, ਦੁੱਧ ਤਾਂ ਘੱਟ ਦੇ ਦੂ ਤਾਂ ਕੋਈ ਗੱਲ ਨਹੀਂ। ਬਸ ਮੱਝ ਦੀ ਟੈਨਸ਼ਨ ਆ, ਕੋਈ ਨਾ ਕੋਈ ਟੈਨਸ਼ਨ ਆ, ਬਸ ਖੜੀਆਂ ਹੀ ਰਹਿੰਦੀਆਂ ਨੇ ਹਨਾ। ਚਲੋ ਜੀ ਆਪਾਂ ਫਿਰ ਮਿਲਦੇ ਹਾਂ, ਤੁਹਾਨੂੰ ਦਿਖਾਉਣਾਂਗੇ ਆਪਣਾ ਦਿਨ ਭਰ ਦਾ ਬਲੌਗ। ਲੋ ਜੀ, ਡਰਾਈ ਕਲੀਨ ਵਾਲੇ ਕੱਪੜੇ ਆ ਗਏ ਜਿਹੜੇ ਆਪਾਂ ਉਹਦੇ ਦਿੱਤੇ ਸੀਗੇ ਡਰਾਈ ਕਲੀਨ ਕਰਨੇ। ਆਹ ਵਾਲਾ ਸੁਖਮਨ ਦਾ ਸੂਟ ਡਰਾਈ ਕਲੀਨ ਤੋਂ ਆਏ ਨੇ, ਅੱਜ ਫੜ ਕੇ ਲਿਆਂਦੇ ਨੇ। ਤੇ ਆ ਵੀ ਸੁਖਮਨ ਦਾ ਹੈਗਾ, ਇਹਦੇ ਨਾਲ ਆਹ ਸਲਵਾਰ ਆ, ਗਰੇ ਸਲਵਾਰ ਆ, ਪਰਪਲ ਜੀ। ਇੱਕ ਸੁਖਮਨ ਦਾ ਆਹ ਆਹ ਤਿੰਨ ਸੂਟ ਸੁਖਮਨ ਦੇ ਨੇਗੇ ਡਰਾਈ ਕਲੀਨ ਵਾਲੇ। ਆਹ ਬਹੁਤ ਸੋਹਣਾ ਵਰਕ ਆ, ਇਹ ਮਾਸੀ ਨੇ ਦਿੱਤਾ ਸੀ, ਕਮੀਜ਼ ਵਿੱਚ ਆ ਗਿਆ। ਤੇ ਆਹ ਸੂਟ ਮੇਰਾ ਹੈਗਾ, ਡਰਾਈ ਕਲੀਨ ਕਰਵਾ ਕੇ ਲਿਆਂਦੇ ਨੇ। ਆਹ ਸੂਟ ਮੇਰਾ ਹੈਗਾ। ਗੁਰਮਨ ਤੇਰਾ ਸੂਟ ਲੈ ਗਈ? ਗੁਰਮਨ ਕਿੱਧਰ ਧਰ ਗਈ? ਗੁਰਮਨ ਆਪਦਾ ਸੂਟ ਲੈ ਗਈ, ਉਹਦਾ ਲੀਲਾ ਸੂਟ ਹੈਗਾ। ਲੋ ਜੀ ਸੂਟ ਆ ਗਏ ਨੇਗੇ ਤੇ ਇਹ ਫੜ ਲਈਆਂ ਸੁਖਮਨ ਹੋਰੀਆਂ।
ਵਿਆਹ ਦੀਆਂ ਫੁੱਲ ਤਿਆਰੀਆਂ ਨੇ ਤੇ ਜਿਹੜੇ ਘਰੇ ਸੀ ਡਰਾਈ ਕਲੀਨ ਕਰਵਾਉਣ ਵਾਲੇ ਉਹ ਕਰਵਾ ਲਏ ਨੇ, ਬਾਕੀ ਜਿਹੜੇ ਘਰੇ ਪ੍ਰੈਸਾਂ ਕਰਨ ਵਾਲੇ ਨੇ ਉਹ ਪ੍ਰੈਸਾਂ ਕਰ ਲਾਂਗੇ। ਤੇ ਫੁੱਲ ਤਿਆਰੀਆਂ ਨੇ ਵਿਆਹ ਦੀਆਂ ਹਨਾ, ਤੇ ਬਹੁਤ ਸਾਰੇ ਕੱਪੜੇ ਪਏ ਨੇ ਤੇ ਉਹਨਾਂ ਨੂੰ ਕੀ ਹੋਇਆ ਹਨਾ, ਪ੍ਰੈਸ ਕਰਕੇ ਉਹੋ ਜਿਹੇ ਹੋ ਜਾਂਦੇ ਨੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਾਂਗੇ ਫੇਰ। ਤੇ ਬੀਬੀ ਗਈ ਹੋਈ ਆ ਤੇ ਪਾਪਾ ਜੀ ਕੀ ਲਿਆਇਆ ਆਪੇ?
ਮੈਂ ਕਿਹਾ ਹੁਣ ਆਈਆਂ ਤੀਆਂ, ਉਹ ਮਹਾ ਚੱਕਾ ਕੁਛ ਹੁੰਦੇ ਆ।
ਕੀ ਪਕੌੜੇ?
ਪਕੌੜੇ।
ਪਾਪਾ ਜੀ ਲਿਆਏ ਪਕੌੜੇ।
ਚਾਹ ਨਾ ਭੁੱਖ।
ਚਾਹ ਤਰੀ ਹੋਈ ਹੈ ਬਾਈ, ਚਾਹ ਪੀ ਲਿਓ। ਆ ਸੂਟਾਂ 'ਚ ਨਾ ਧਰ ਦਿਓ ਤਿਲਕਣ।
ਨਾ, ਮੈਂ ਤਾਂ ਪੀ ਲਿਆ।
ਚਾਹ ਪੀ ਲਾਂਦੇ। ਪਾਪਾ ਜੀ ਪਕੌੜੇ ਲਿਆਏ ਨੇ ਆਪਣੇ ਪੋਤੀਆਂ ਲਈ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।